ਹਾਂਜੀ, ਪਾਲਕ ਹੁਣ ਜਿਹੜਾ ਹੁੰਦਾ ਨਾ ਆਪਣੇ ਕੋਲੇ ਵਾਧੂ, ਵੀ ਇੱਕ ਦੋ ਦਿਨ ਵਰਤਣਾ ਨਹੀਂ ਆਪਾਂ, ਵੀ 2-4 ਦਿਨਾਂ ਨੂੰ ਵਰਤਣਾ ਜਾਂ 5 ਦਿਨਾਂ ਨੂੰ ਵਰਤਣਾ, ਜਦੋਂ ਵੀ ਆਪਾਂ ਨੂੰ ਲੋੜ ਹੈ ਹਨਾ। ਵਾਧੂ ਪਾਲਕ ਫਿਰ ਊਂ ਤਾਂ ਖਰਾਬ ਹੋ ਜਾਂਦਾ ਫਰਿੱਜ 'ਚ ਤਾਂ। ਤੇ ਇਸ ਤਰ੍ਹਾਂ ਆਪਾਂ ਕੱਟ ਕੇ ਗਿੱਲਾ ਗਿੱਲਾ ਤੇ ਫਰੀਜ਼ਰ 'ਚ ਲਾ ਦੇਵਾਂਗੇ, ਤੇ ਫਿਰ ਕਦੋਂ ਮਰਜ਼ੀ ਪਰੌਂਠਿਆਂ 'ਚ ਪਾਉਣਾ, ਚਾਹੇ ਆਪਾਂ ਕੋਈ ਸਬਜ਼ੀ ਬਣਾਉਣੀ ਹੈ, ਚਾਹੇ ਕੁਛ ਵੀ ਹੈ ਹਨਾ, ਤੇ ਚਾਹੇ ਪਰੌਂਠੇ ਬਣਾਉਣੇ ਪਾਲਕ ਵਾਲੇ, ਇਸ ਤਰ੍ਹਾਂ ਆਪਾਂ ਵਰਤ ਲੈਂਦੇ ਹਾਂ ਉਦੋਂ। ਤੇ ਨਹੀਂ ਫਿਰ ਇਹ ਫਰਿੱਜ 'ਚ ਤਾਂ ਪਤਾ ਹੀ ਹੈ ਹਨਾ ਆਪਾਂ ਨੂੰ, 2 ਕੁ ਦਿਨਾਂ 'ਚ ਖਰਾਬ ਹੋ ਜਾਂਦਾ। ਫਰੀਜ਼ਰ 'ਚ ਲਾ ਦਿੰਦੇ ਹਾਂ ਗਿੱਲਾ ਗਿੱਲਾ, ਇਸ ਤਰ੍ਹਾਂ ਹੀ ਕੱਟ ਕੇ ਧੋ ਕੇ ਆਪਾਂ ਫਰੀਜ਼ਰ 'ਚ ਲਾ ਦਿਓ ਤੇ ਜਦੋਂ ਮਰਜ਼ੀ ਆਪਾਂ ਵਰਤ ਲਓ ਚੱਕ ਕੇ। ਫਰੀਜ਼ਰ 'ਚ ਵਧੀਆ ਪਿਆ ਰਹਿੰਦਾ, ਕਿਉਂਕਿ ਆਪਾਂ ਇਸ ਤਰ੍ਹਾਂ ਹੁਣ ਕੱਟ ਕੇ ਸਾਰਾ ਰੱਖ ਦਿਆਂਗੇ, ਜਦੋਂ ਮਰਜ਼ੀ ਵਰਤ ਲਈਏ। ਇਹ ਫਰੀਜ਼ਰ 'ਚ ਲਾਇਆ ਪਾਲਕ ਇੱਕ ਹੋਰ ਵੀ ਸੁੱਖ ਆ ਇਹਦਾ ਵੀ ਜਿੰਨਾ ਵੀ ਟਾਈਮ ਆਪਾਂ ਰੱਖਣਾ ਹੈ ਉਨਾ ਟਾਈਮ ਹੀ ਰੱਖ ਸਕਦੇ ਹਾਂ। ਜੇ ਆਪਣੇ ਕੋਲ ਜ਼ਿਆਦਾ ਹੀ ਵਾਧੂ ਆ ਹਨਾ, ਤੇ ਆਪਾਂ ਚੀਰ ਚੀਰ ਕੱਟ ਕੱਟ ਕੇ ਫਰੀਜ਼ਰ 'ਚ ਲਾਈ ਚੱਲੋ, ਤੇ ਕਦੋਂ ਮਰਜ਼ੀ ਜਦੋਂ ਮੌਸਮ ਵੀ ਚਲਾ ਜਾਵੇ ਬਾਅਦ 'ਚੋਂ ਵੀ ਆਪਾਂ ਜੇ ਵਰਤਣਾ ਵਰਤ ਸਕਦੇ ਹਾਂ। ਉਨਾ ਟਾਈਮ ਹੀ ਰੱਖ ਲਿਓ, ਉਨਾ ਟਾਈਮ ਹੀ ਆਪਾਂ ਰੱਖ ਸਕਦੇ ਹਾਂ। ਇਹ ਸੀ ਜੀ ਇੰਨੀ ਕੁ ਵੀਡੀਓ ਅੱਜ ਦੀ ਆਪਾਂ ਬਸ ਪਾਲਕ ਬਾਰੇ। ਤਾਂ ਸਾਰਾ ਪਾਲਕ ਚੀਰ ਕੇ ਲਿਫਾਫੇ 'ਚ ਹੁਣ ਆਪਾਂ ਰੱਖ ਦਾਂਗੇ ਫਰੀਜ਼ਰ 'ਚ। ਹੁਣ ਜਦੋਂ ਮਰਜ਼ੀ ਆਪਾਂ ਵਰਤਣਾ ਇਹ ਕੱਢ ਕੇ ਆਪਾਂ ਵਰਤ ਸਕਦੇ ਹਾਂ। ਇਹ ਐ ਨਹੀਂ ਹੈਗਾ ਵੀ ਚੀਜ਼ ਖਰਾਬ ਹੋ ਜੂਗੀ। ਤੇ ਹੁਣ ਇੱਕਣੇ ਹੀ ਵਧੀਆ ਪਿਆ ਰਹੂਗਾ ਫਰੀਜ਼ਰ 'ਚ। ਤੇ ਜੇ ਆਪਾਂ ਰੱਖ ਦਈਏ ਫਰਿੱਜ 'ਚ ਤਾਂ ਆਪਣਾ ਪਾਲਕ 2-3 ਦਿਨ ਤੋਂ ਵੱਧ ਰਹਿੰਦਾ ਨਹੀਂ ਹੈਗਾ, ਉਹ ਖਰਾਬ ਹੋ ਜਾਂਦਾ, ਬਾਹਰ ਵੀ ਖਰਾਬ ਹੋ ਜਾਂਦਾ ਫਰੀਜ਼ਰ 'ਚ, ਕਿਉਂਕਿ ਉਹ ਉਸੇ ਤਰ੍ਹਾਂ ਹੀ ਪਿਆ ਰਹੂਗਾ ਜਿਵੇਂ ਅੱਜ ਹੀ ਲਿਆਂਦਾ ਹੋਵੇ, ਇਸ ਤਰ੍ਹਾਂ ਹੀ ਪਿਆ ਰਹਿੰਦਾ। ਹੁਣ ਆਪਾਂ ਲਾਉਂਦੇ ਹਾਂ ਜੀ ਫਰੀਜ਼ਰ ਦੇ ਵਿੱਚ। ਹੁਣ ਇੱਥੇ ਪਿਆ ਰਹਿਣਾ ਇਹਨੇ, ਆਰਾਮ ਨਾਲ ਵਧੀਆ ਪਿਆ ਰਹੂਗਾ।